ਸ਼੍ਰੀ ਅਕਾਲ ਜੀ, ਜਿੰਨੇ ਵੀ ਭੈਣ ਭਰਾ ਸਾਡੇ ਚੈਨਲ ਨਾਲ ਜੁੜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਸਭ ਤੋਂ ਪਹਿਲੀ ਜਿਹੜੀ ਆਪਾਂ ਪਿਛਲੀ ਵਾਰ ਵੀ ਦੱਸਿਆ ਸੀ ਕਿ ਪੰਜਾਹ ਹਜ਼ਾਰ ਤੋਂ ਜ਼ਿਆਦਾ ਸਬਸਕ੍ਰਾਈਬ ਆਪਣੇ ਚੈਨਲ 'ਤੇ ਹੋ ਚੁੱਕੇ ਨੇ, ਇਕਵੰਜਾ ਹਜ਼ਾਰ ਕੁਛ ਜਿਹੜੇ ਸਬਸਕ੍ਰਾਈਬਰ ਹੁਣ ਤੱਕ ਹੋ ਚੁੱਕੇ ਨੇ। ਜੋ ਕੁੜੀਆਂ ਦੀ ਐਡ ਆ ਉਹਦੇ ਵਿੱਚ ਸੌ ਰੁਪਈਆ ਆਪਾਂ ਲੈਸ ਕੀਤਾ ਸੀ ਅਤੇ ਤਾਂ ਜੋ ਬੈਲੈਂਸ ਕ੍ਰੀਏਟ ਹੋ ਸਕੇ, ਕਿਉਂਕਿ ਮੁੰਡਿਆਂ ਦੀਆਂ ਐਡਾਂ ਜ਼ਿਆਦਾ ਆਉਂਦੀਆਂ, ਕੁੜੀਆਂ ਦੀਆਂ ਥੋੜ੍ਹੀਆਂ ਘੱਟ ਆਉਂਦੀਆਂ ਸੀਗੀਆਂ। ਅਤੇ ਇਸ ਚੀਜ਼ ਦੀ ਇਨਕਰੀਜਿੰਗ ਆਪਾਂ ਨੂੰ ਮਿਲੀ ਵੀ ਹੈ, ਕੁੜੀਆਂ ਦੀਆਂ ਜਿਹੜਾ ਐਡਾਂ ਜ਼ਿਆਦਾ ਆਉਣ ਲੱਗ ਗਈਆਂ ਨੇ। ਅਤੇ ਬਾਕੀ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਪਰਿਵਾਰ ਦੇ ਨੰਬਰਾਂ ਸਮੇਤ ਜਿਹੜੇ ਅੱਜ ਦੀ ਹੈਗੀ ਹੈਗੀ ਲਿਸਟ ਉਹ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ। ਅਤੇ ਜਿਨ੍ਹਾਂ ਨੇ ਜਿਹੜੇ ਸਾਡੇ ਨਾਲ ਨਵੇਂ ਜੁੜੇ ਨੇ ਚੈਨਲ 'ਤੇ, ਉਹਨਾਂ ਨੂੰ ਦੱਸ ਦਈਏ ਕਿ ਆਪਣੇ ਲੜਕਾ ਲੜਕੀ ਦੀ ਐਡ ਪਾਉਣ ਲਈ ਹੇਠਾਂ ਜੋ ਨੰਬਰ ਹੈ ਪਚਾਨਵੇਂ ਜ਼ੀਰੋ ਸਤਾਰਾਂ ਪੱਚੀ ਚਾਰ ਸੌ ਪੰਜ, ਇਹਦੇ 'ਤੇ WhatsApp 'ਤੇ ਹੈਲੋ ਲਿਖ ਕੇ ਭੇਜ ਦਿਓ। ਐਡ ਪਾਉਣ ਦਾ ਪੂਰਾ ਪ੍ਰੋਸੈਸ, ਕਿੰਨੀ ਫੀਸ ਹੈ, ਕੀ ਪ੍ਰੋਸੈਸ ਹੈ, ਕੀ ਅਸੀਂ ਬਾਇਓਡਾਟਾ ਚਾਹੀਦਾ ਹੁੰਦਾ ਸਾਨੂੰ, ਸਾਰਾ ਕੁਛ ਪੰਜਾਬੀ ਦੇ ਵਿੱਚ ਲਿਖ ਕੇ ਭੇਜ ਦਿਆਂਗੇ। ਅਤੇ ਬਾਕੀ ਅੱਜ ਦੀ ਜਿਹੜੀ ਲਿਸਟ ਹੈ ਉਹ ਕਰੀਏ ਸਟਾਰਟ। ਅਤੇ ਜਿਹੜੇ ਪੁਰਾਣੇ ਹੈ ਅਤੇ ਨਵੇਂ ਆ, ਉਹਨਾਂ ਨੂੰ ਜਿਨ੍ਹਾਂ ਨੂੰ ਹਜੇ ਤੱਕ ਨਹੀਂ ਪਤਾ ਕਿ ਅਸੀਂ ਜ਼ਿਆਦਾਤਰ ਜਿਹੜੀਆਂ ਸ਼ੋਰਟ ਵੀਡੀਓ ਪਾਉਂਦੇ ਹੁੰਦੇ ਸੀ, ਅਤੇ ਹੇਠਾਂ ਜੋ ਬੈਲ ਆਈਕਨ ਦਾ ਬਟਨ ਹੈ, ਸਬਸਕ੍ਰਾਈਬ ਤਾਂ ਸਾਡੇ ਚੈਨਲ ਨੂੰ ਕਰੋ ਹੀ ਕਰੋ, ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਡੇ ਕੋਲੇ ਕੋਈ ਵੀ ਰਿਸ਼ਤਾ ਜਿਹੜਾ ਮਿਸ ਨਾ ਹੋਵੇ, ਹਰੇਕ ਰਿਸ਼ਤਾ ਪਹੁੰਚੇ। ਅਤੇ ਅੱਜ ਦਾ ਜਿਹੜਾ ਪਹਿਲਾ ਰਿਸ਼ਤਾ ਹੈ ਉਹ ਆਪਾਂ ਅਨਾਉਂਸ ਕਰਨ ਜਾ ਰਹੇ ਹਾਂ। ਮੋਹਾਲੀ ਤੋਂ ਹੈ ਜੀ ਪਹਿਲਾ ਰਿਸ਼ਤਾ। ਨਾਮ ਸਿੰਘ, ਪਤਾ ਮੋਹਾਲੀ ਤੋਂ ਬਿਲੋਂਗ ਕਰਦੇ ਆ, ਹੁਣ ਬੈਲਜੀਅਮ ਅਤੇ ਚਾਲੀ ਸਾਲ ਤੋਂ ਜਿਹੜਾ ਪਰਿਵਾਰ ਰਹਿ ਰਿਹਾ। ਪੜ੍ਹਾਈ ਆਈ ਬੀ ਡਿਪਲੋਮਾ ਯੂਰਪ ਤੋਂ ਕੀਤਾ ਹੋਇਆ, ਬਿਜਨਸ ਡਿਗਰੀ ਫਾਈਨਾਂਸ ਦੀ ਲੰਡਨ ਤੋਂ ਅਤੇ ਯੂਨੀਵਰਸਿਟੀ ਦੀ ਪੜ੍ਹਾਈ ਜਿਹੜੀ ਲੰਡਨ ਤੋਂ ਕੀਤੀ ਹੋਈ ਹੈ ਮੁੰਡੇ ਨੇ। ਬਹੁਤ ਵਧੀਆ ਰਿਸ਼ਤਾ ਹੈ। ਭੈਣ ਇੱਕ ਮੈਰਿਡ ਆ ਕੈਨੇਡਾ, ਭਰਾ ਇੱਕ ਅਨਮੈਰਿਡ ਆ ਕੈਨੇਡਾ, ਭਰਾ ਦੋ ਅਨਮੈਰਿਡ ਆ ਕੈਨੇਡਾ। ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਲੁਬਾਣਾ ਸਿੱਖ ਆ, ਡੇਟ ਆਫ ਬਰਥ ਅਠਾਈ ਸਾਲ ਆ ਮੁੰਡੇ ਦੀ। ਕੰਮ ਵਧੀਆ ਜੋਬ ਹੈ, ਪੰਦਰਾਂ ਸੋਰੀ ਪੰਤਾਲੀ ਸੌ ਯੂਰੋ ਲਗਭਗ ਜੋ ਇੰਡੀਆ ਦੇ ਸਾਢੇ ਤਿੰਨ ਲੱਖ ਰੁਪਈਆ ਜਿਹੜੀ ਹੈਗੀ ਹੈਗੀ ਇਹਨਾਂ ਦੀ ਨੌਕਰੀ ਆਪਣੀ ਸੈਲਰੀ ਹੈ। ਪ੍ਰਾਪਰਟੀ ਦੇ ਵਿੱਚ ਯੂਰਪ ਦੇ ਵਿੱਚ ਬਾਰਾਂ ਫਲੈਟ ਨੇ ਇਹਨਾਂ ਦੇ ਅਤੇ ਮੇਨ ਸਿਟੀ ਦੇ ਵਿੱਚ ਫਲੈਟ ਨੇ, ਜਿਨ੍ਹਾਂ ਦੀ ਇੰਡੀਅਨ ਆਪਣੇ ਭਾਰਤ ਦੇ ਅਕੋਰਡਿੰਗ ਜੇ ਕੀਮਤ ਦੀ ਗੱਲ ਕਰੀਏ ਤਾਂ ਪੰਤਾਲੀ ਕਰੋੜ ਰੁਪਈਆ ਬਣਦੀ ਹੈ। ਆਪਣਾ ਵੱਖਰਾ ਫਲੈਟ ਹੈ ਜੀ ਇਹਨਾਂ ਦਾ ਅਤੇ ਨਸ਼ੇ ਤੋਂ ਰਹਿਤ ਆ ਮੁੰਡਾ, ਪਰਿਵਾਰ ਦੇ ਸਮੇਤ ਹੈ। ਕੁੜੀ ਪੜ੍ਹੀ ਲਿਖੀ ਹੋਵੇ, ਪੰਜ ਫੁੱਟ ਚਾਰ ਇੰਚ ਤੋਂ ਪਲੱਸ ਜਿਹੜਾ ਕੱਦ ਹੋਵੇ, ਇੰਡੀਆ ਹੋਵੇ ਜਾਂ ਯੂਰਪ ਹੋਵੇ ਜਾਂ ਕੈਨੇਡਾ ਤੋਂ ਹੋਵੇ, ਖਾਨਦਾਨੀ ਹੋਵੇ, ਕੋਈ ਮੰਗ ਨਹੀਂ ਅਤੇ ਜਾਤੀ ਬੰਧਨ ਕੋਈ ਨਹੀਂ, ਕਾਸਟ ਜਰਨਲ ਕਾਸਟ ਦੀ ਹੋਵੇ। ਮੁੰਡਾ ਡਿਵੋਰਸਡ ਹੈ ਅਤੇ ਬਾਹਰਲੇ ਦੋ ਨੰਬਰ ਨੇ ਇਹਨਾਂ ਦੇ, ਡਾਇਰੈਕਟ ਕਾਲ ਕਰੋ ਜੀ। ਡਾਇਰੈਕਟ ਕਾਲ ਨਹੀਂ ਲੱਗਦੀ ਬਾਹਰਲੇ ਨੰਬਰਾਂ 'ਤੇ। ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਜਿਹੜੇ ਵੀ ਬਾਹਰਲੇ ਨੰਬਰ ਹੁੰਦੇ ਆ ਉਹਦੇ 'ਤੇ WhatsApp 'ਤੇ ਜੋ ਆਪਣਾ ਐਡ ਕਰਕੇ WhatsApp 'ਤੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਆ ਮੁੰਡਾ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਆ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ, ਪੰਜ ਕਿੱਲੇ ਜ਼ਮੀਨ ਹੈ, ਦੋ ਭਰਾ ਨੇ, ਢਾਈ ਢਾਈ ਕਿੱਲੇ ਜ਼ਮੀਨ ਆਉਂਦੀ ਹੈ ਅਤੇ ਟਰਾਂਸਪੋਰਟਿੰਗ ਲਾਈਨ ਦਾ ਮੁੰਡਾ ਕੰਮ ਕਰਦਾ, ਗੁਰਸਿੱਖ ਪਰਿਵਾਰ ਹੈ ਕੁੜੀ ਦਾ, ਮੁੰਡੇ ਦਾ ਅਤੇ ਗੁਰਸਿੱਖ ਪਰਿਵਾਰ ਦੀ ਕੁੜੀ ਚਾਹੀਦੀ ਹੈਗੀ। ਲਾਲ ਪੱਟੀ 'ਚ ਪਝੱਤਰ ਵਾਲਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਤੇ ਐਡ ਪਵਾਉਣ ਲਈ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ ਅਤੇ ਐਡ ਪਵਾਉਣ ਲਈ ਸਿਰਫ ਤੁਸੀਂ ਹੈਲੋ ਲਿਖ ਕੇ ਭੇਜਣੀ ਹੈ। ਐਡ ਦਾ ਪੂਰਾ ਪ੍ਰੋਸੈਸ ਅਸੀਂ ਪੰਜਾਬੀ ਦੇ ਵਿੱਚ ਲਿਖ ਕੇ ਪਾ ਦਿਆਂਗੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਿੰਨੇ ਵੀ ਰਿਸ਼ਤੇ ਹੇਠਾਂ ਦਿੱਤੇ ਹੁੰਦੇ ਆ, ਆਪਣਾ ਹੇਠਾਂ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੁੰਦਾ ਅਤੇ ਐਡ ਪਾਉਣ ਲਈ ਪੀਲੀ ਪੱਟੀ ਸਾਡਾ ਹੁੰਦਾ। ਨਾਮ ਸਿੰਘ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਸਤਾਰਾਂ ਅੱਠ ਦੋ ਹਜ਼ਾਰ ਦਾ ਡੇਟ ਆਫ ਬਰਥ ਹੈ। ਕੰਮ ਚਾਰ ਕਿੱਲੇ ਜ਼ਮੀਨ ਆ, ਆਸਟ੍ਰੇਲੀਆ ਸਟੱਡੀ 'ਤੇ ਆ ਮੁੰਡਾ। ਕੁੜੀ ਆਸਟ੍ਰੇਲੀਆ ਪੀ ਆਰ ਹੋਵੇ। ਲਾਲ ਪੱਟੀ ਦੇ ਵਿੱਚ ਅਠਾਨਵੇਂ ਵਾਲਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਤੇ ਐਡ ਪਵਾਉਣੀ ਹੈ ਜਿਹਨੇ, ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ diploma in automobile business, cookery ਅਤੇ ਹੋਸਪਿਟੈਲਿਟੀ ਦਾ ਕੀਤਾ ਹੋਇਆ ਇਹਨਾਂ ਨੇ ਜਿਹੜੀ ਪੜ੍ਹਾਈ ਕੀਤੀ ਹੋਈ ਹੈਗੀ। ਭੈਣ ਇੱਕ ਮੈਰਿਡ ਹੈ, ਆਸਟ੍ਰੇਲੀਆ ਸਿਟੀਜ਼ਨ ਹੈ ਅਤੇ ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਇੱਕ ਦਸ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੰਮ ਪੰਜ ਕਿੱਲੇ ਜ਼ਮੀਨ ਆ, ਦੋ ਹਜ਼ਾਰ ਚੌਦਾਂ ਤੋਂ ਆਸਟ੍ਰੇਲੀਆ ਵਿੱਚ ਪੀ ਆਰ ਦੀ ਫਾਈਲ ਲਗਾਈ ਹੋਈ ਹੈ ਅਤੇ ਦੋ ਹਜ਼ਾਰ ਚੌਦਾਂ ਤੋਂ ਜਿਹੜਾ ਮੁੰਡਾ ਆਸਟ੍ਰੇਲੀਆ ਗਿਆ ਹੋਇਆ। ਪਹਿਲ ਆ ਜਿਹੜੀ ਉਹ ਕੁੜੀ ਆ ਆਸਟ੍ਰੇਲੀਆ 'ਚ ਹੋਵੇ ਜਾਂ ਇੰਡੀਆ ਦੇ ਵਿੱਚ ਹੈ ਤਾਂ ਨਰਸਿੰਗ ਕੀਤੀ ਹੋਵੇ, ਮੰਗਲੀਕ ਹੋਵੇ ਕੁੜੀ ਅਤੇ ਪੰਜ ਫੁੱਟ ਪੰਜ ਜਿਹੜਾ ਕੱਦ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਆ ਉਨਾਨਵੇਂ ਵਾਲਾ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਟਿਆਲਾ ਤੋਂ, ਪੜ੍ਹਾਈ ਬੀ ਏ ਸੈਕਿੰਡ ਕੀਤੀ ਹੋਈ ਹੈ। ਵੀਡੀਓ ਛੱਡ ਕੇ ਨਾ ਜਾਇਓ, ਇੱਕ ਦੋ ਰਿਕੁਐਸਟਾਂ ਨੇ। ਜਿਹੜੇ ਵੀ ਭੈਣ ਭਰਾ ਐਡ ਪਵਾਉਂਦੇ ਆ, ਕੋਈ ਕੱਦ ਛੱਡ ਦਿੰਦਾ, ਕੋਈ ਉਮਰ ਨਹੀਂ ਲਿਖਦਾ। ਅਸੀਂ ਦਸ ਲਾਈਨਾਂ ਪੂਰੀਆਂ ਲਿਖੀਆਂ ਹੁੰਦੀਆਂ ਡਾਟੇ ਦੀਆਂ ਵੀ ਆਹ ਆਹ ਭੇਜੋ। ਪਤਾ ਨਹੀਂ ਤਾਂ ਤੁਹਾਨੂੰ ਪੰਜਾਬੀ ਨਹੀਂ ਆਉਂਦੀ ਜਾਂ ਮੈਂ ਹੀ ਉਰਦੂ ਉਰਦੂ 'ਚ ਲਿਖ ਦਿੰਦਾ ਹੈ ਨਾ। ਇਹ ਚੀਜ਼ ਮੇਰੇ ਸਮਝ 'ਤੇ ਨਹੀਂ ਆਈ। ਜਿੰਨੀਆਂ ਐਡਾਂ ਪਾਉਂਦੇ ਆ, ਲਗਭਗ ਜੇ ਪੰਜਾਹ ਐਡਾਂ ਆਉਂਦੀਆਂ ਨੇ ਤਾਂ ਪੱਚੀ ਜਾਣੇ ਕੋਈ ਕੱਦ ਛੱਡ ਦਿੰਦਾ, ਕੋਈ ਭੈਣ ਭਰਾ ਨਹੀਂ ਲਿਖਦਾ, ਕੋਈ ਕਾਸਟ ਨਹੀਂ ਲਿਖਦਾ। ਹੱਥ ਜੋੜ ਕੇ ਬੇਨਤੀ ਹੈ, ਜੋ ਡਾਟਾ ਪੁੱਛਿਆ ਹੁੰਦਾ ਉਹ ਸਾਰਾ ਡਾਟਾ ਭੇਜਿਆ ਕਰੋ ਅਤੇ ਅੱਜ ਦਾ ਜਿਹੜਾ ਰਿਸ਼ਤੇ ਬਰਕਰਾਰ ਰੱਖੋ। ਨਾਮ ਕੌਰ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੀ ਏ ਸੈਕਿੰਡ ਕੀਤੀ ਹੋਈ ਹੈ ਅਤੇ ਭੈਣ ਦੋ ਮੈਰਿਡ ਨੇ, ਐਨ ਆਰ ਆਈ ਨੇ, ਭਰਾ ਇੱਕ ਮੈਰਿਡ ਐਨ ਆਰ ਆਈ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਕੰਬੋਜ, ਗੋਤ ਜੰਮੂ, ਤੇਈ ਛੇ ਚੁਰਾਸੀ ਦਾ ਡੇਟ ਆਫ ਬਰਥ ਹੈ। ਐਨ ਆਰ ਆਈ ਹੈ ਜੀ ਕੁੜੀ, ਆਸਟ੍ਰੇਲੀਆ ਅਤੇ ਉਮਰ ਹੈ ਜਿਹੜੀ ਮੁੰਡੇ ਦੀ ਚਾਲੀ ਤੋਂ ਬਿਆਲੀ ਸਾਲ ਹੋਵੇ, ਭਾਵੇਂ ਇੱਕ ਬੱਚਾ ਵੀ ਹੋਵੇ। ਮੁੰਡੇ ਦੀ ਇੰਗਲਿਸ਼ ਵਧੀਆ ਹੋਵੇ। ਸੋਢੀ ਅਤੇ ਲੁਬਾਣਾ ਬਰਾਦਰੀ ਵਾਲੇ ਵੀ ਸੰਪਰਕ ਕਰ ਸਕਦੇ ਨੇ ਜਨਰਲ ਕਾਸਟ ਦੇ ਵਿੱਚ। ਅਤੇ ਸਤਾਨਵੇਂ ਅੱਠ ਸੌ ਛੇ ਜਿਹੜਾ ਨੰਬਰ ਹੈ ਲਾਲ ਪੱਟੀ ਦੇ ਵਿੱਚ, ਇਹ ਕੁੜੀ ਦੇ ਪਰਿਵਾਰ ਦਾ ਨੰਬਰ ਹੈ। ਡਾਇਰੈਕਟ ਤੁਸੀਂ ਇਹਨਾਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਅਤੇ ਤੁਸੀਂ ਵੀ ਆਪਣੇ ਲੜਕਾ ਲੜਕੀ ਦੀ ਐਡ ਪਾਉਣ ਲਈ ਹੇਠਾਂ ਪੀਲੀ ਪੱਟੀ ਵਾਲੇ ਨੰਬਰ 'ਤੇ WhatsApp 'ਤੇ ਹੈਲੋ ਲਿਖ ਕੇ ਭੇਜ ਦਿਓ, ਐਡ ਦਾ ਪ੍ਰੋਸੈਸ ਪਾ ਦਿੱਤਾ ਜਾਏਗਾ। ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ M A D M L T ਕੀਤੀ ਹੋਈ ਹੈ। ਭੈਣ ਮੈਰਿਡ ਆ, ਭਰਾ ਮੈਰਿਡ ਆ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਅਠੱਤੀ ਸਾਲ ਦੀ ਉਮਰ ਹੈ। ਕੰਮ ਯੂ ਐਸ ਏ ਸਿਟੀਜ਼ਨ ਆ ਜੀ ਕੁੜੀ, ਗ੍ਰੀਨ ਕਾਰਡ ਹੋਲਡਰ ਹੈ, ਡਿਵੋਰਸਡ ਹੈ, ਨੋ ਬੇਬੀ ਅਤੇ ਜੋਬ ਮੈਨੇਜਰ ਦੀ ਹੈ। ਮੁੰਡਾ ਪੰਜਾਬੀ ਹੋਵੇ, ਗ੍ਰੈਜੂਏਟਡ ਹੋਵੇ। ਪਹਿਲ ਮੋਗਾ, ਫਰੀਦਕੋਟ ਅਤੇ ਫਿਰੋਜ਼ਪੁਰ ਨੂੰ ਹੈ। ਉਮਰ ਹੈ ਜਿਹੜੀ ਪੈਂਤੀ ਤੋਂ ਉਨਤਾਲੀ ਸਾਲ ਹੋਵੇ। marriage bureau ਭਾਈ ਇਹਨਾਂ ਨੂੰ ਮਾਫ ਕਰਿਓ, ਨਾ ਫੋਨ ਲਾ ਫੋਨ ਲਾਇਓ, ਕਿਉਂਕਿ ਹੇਠਾਂ ਐਮ ਬੀ ਮਾਫ ਦਾ ਮਤਲਬ ਹੈ marriage bureau ਮਾਫ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਅਤੇ ਅਗਲਾ ਰਿਸ਼ਤਾ ਨੋਟ ਕਰੋ।
ਮੁੰਡਾ ਅੰਮ੍ਰਿਤਧਾਰੀ ਹੈ ਜੀ, ਸਿੰਘ ਅੰਮ੍ਰਿਤਧਾਰੀ, ਪਤਾ ਬਰਨਾਲਾ ਤੋਂ ਬਿਲੋਂਗ ਕਰਦਾ, ਪੜ੍ਹਾਈ ਬੀ ਏ ਕੀਤੀ ਹੋਈ ਹੈ। ਇੱਕ ਭੈਣ ਮੈਰਿਡ ਹੈ, ਇੱਕ ਭਰਾ ਮੈਰਿਡ ਕੈਨੇਡਾ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਰਾਮਗੜ੍ਹੀਆ, ਗੋਤ ਕਲਸੀ, ਚੌਵੀ ਇੱਕ ਬਾਨਵੇਂ ਦਾ ਡੇਟ ਆਫ ਬਰਥ ਹੈ। ਬਲਕਾਰ ਕੰਬਾਈਨ ਕੰਪਿਊਟਰ ਆਪਰੇਟਰ ਹੈ ਜੀ, ਬਲਕਾਰ ਕੰਬਾਈਨ ਵਾਲਿਆਂ ਦੇ ਮੇਰੇ ਨੇੜੇ ਹੀ ਰਹਿ ਗਿਆ ਕਿਉਂਕਿ ਮੇਰਾ ਰਾਮਪੁਰਾ ਫੂਲ ਇਲਾਕਾ ਪੈ ਜਾਂਦਾ। ਅਤੇ ਕੁੜੀ ਪੜ੍ਹੀ ਲਿਖੀ ਹੋਵੇ, ਸੋਹਣੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਆਪਣੇ ਰਿਸ਼ਤੇ ਦੀ ਕਰਵਾ ਕਰ ਸਕਦੇ ਹੋ। ਅਤੇ ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮਲੇਰਕੋਟਲਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੈਚਲਰ ਅਕਾਊਂਟਿੰਗ ਦੀ ਆਸਟ੍ਰੇਲੀਆ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਆਸਟ੍ਰੇਲੀਆ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਤਿੰਨ ਦਸ ਚੁਰਾਨਵੇਂ ਦਾ ਡੇਟ ਆਫ ਬਰਥ ਹੈ, ਕੰਮ ਸੱਤ ਕਿੱਲੇ ਜ਼ਮੀਨ ਆ, ਆਸਟ੍ਰੇਲੀਆ ਪੀ ਆਰ ਆ ਜੀ ਮੁੰਡਾ। ਇਹ ਵੀ ਬਹੁਤ ਵਧੀਆ ਰਿਸ਼ਤਾ, ਕੁੜੀ ਦੀ ਬੀ ਐਸ ਸਿੰਘ ਨਰਸਿੰਗ ਕਰੀ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਤਰਨਤਾਰਨ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਆ, ਭਰਾ ਦੋ ਮੈਰਿਡ ਨੇ, ਕੱਦ ਪੰਜ ਫੁੱਟ ਚਾਰ ਇੰਚ, ਕੋ ਗੋਤ ਗਿੱਲ ਹੈ, ਸੋਲਾਂ ਤਿੰਨ ਨੜਿਨਵੇਂ ਦਾ ਡੇਟ ਆਫ ਬਰਥ ਹੈ, ਕੰਮ ਤਿੰਨ ਕਿੱਲੇ ਜ਼ਮੀਨ ਹੈ, ਗ੍ਰੰਥੀ ਸਿੰਘ ਆ ਮੁੰਡਾ। ਕੁੜੀ ਘਰ ਸੰਭਾਲਣ ਵਾਲੀ ਹੋਵੇ, ਭਾਵੇਂ ਗਰੀਬ ਘਰ ਦੀ ਹੋਵੇ, ਕੋਈ ਮੰਗ ਨਹੀਂ। ਅਤੇ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਤੇ ਵੀਡੀਓ ਨੂੰ ਛੱਡ ਕੇ ਨਾ ਜਾਇਓ, ਤੁਹਾਡੇ ਨਾਲ ਦੋ ਕੁ ਗੱਲਾਂ ਕਰਨੀਆਂ ਅੱਜ। ਪਹਿਲੀ ਗੱਲ ਤਾਂ ਇਹ ਹੈ, ਜੋ ਅਸੀਂ ਦੱਸਿਆ ਵੀ ਜੋ ਡਾਟਾ ਭੇਜਣਾ, ਜਿਨ੍ਹਾਂ ਨੇ ਵੀ ਐਡ ਪਵਾਉਣੀ ਹੈ ਉਹ ਡਾਟਾ ਪੂਰਾ ਭੇਜਣਾ ਜੋ ਅਸੀਂ ਪੁੱਛਿਆ। ਔਰ ਦੂਸਰਾ ਗੱਲ ਇਹ ਹੈ, ਜੋ ਆਪਾਂ ਸੌ ਰੁਪਈਆ ਲੈਸ ਦਾ ਕੁੜੀਆਂ ਵਾਸਤੇ ਕਿਹਾ, ਜਦੋਂ ਤੁਸੀਂ ਸਾਨੂੰ ਹੇਠਾਂ ਵਾਲੀ ਪੀਟੀ ਪੀਲੀ ਪੱਟੀ ਵਾਲੇ ਨੰਬਰ 'ਤੇ ਹੈਲੋ ਲਿਖ ਕੇ ਭੇਜੋਗੇ, ਤੁਸੀਂ ਕੁਛ ਨਹੀਂ ਵਿੱਚ ਕੀ ਕਰਦੇ ਨੇ ਫੋਨ ਲਗਾ ਲੈਂਦੇ ਨੇ, ਉਹਦਾ ਵੀ ਕੋਈ ਮਤਲਬ ਨਹੀਂ। ਤੁਸੀਂ ਸਿਰਫ ਸਾਨੂੰ ਇਸ ਪੱਟੀ ਦੇ ਵਾਲੇ ਨੰਬਰ ਦੇ ਉੱਪਰ ਹੈਲੋ ਲਿਖ ਕੇ ਭੇਜਣਾ। ਜਦੋਂ ਤੁਸੀਂ ਹੈਲੋ ਲਿਖਤਾ, ਅਸੀਂ ਤੁਹਾਨੂੰ ਇੱਕ ਪ੍ਰੋਸੈਸ ਭੇਜਾਂਗੇ ਜਿਹਦੇ ਵਿੱਚ ਬਾਇਓਡਾਟੇ ਬਾਰੇ ਵੀ ਲਿਖਿਆ ਹੋਏਗਾ, ਫੀਸ ਬਾਰੇ ਵੀ ਦੱਸਿਆ ਹੋਏਗਾ, ਸਾਡੇ ਟਰਮ ਐਂਡ ਕੰਡੀਸ਼ਨ ਵੀ ਦੱਸੇ ਹੋਣਗੇ ਉਹਦੇ ਵਿੱਚ ਵੀਡੀਓ ਪਾਉਣ ਦੇ। ਉਹਦੇ ਵਿੱਚ ਜਿਹੜੀ ਫੀਸ ਹੈ, ਉਹ ਫੀਸ ਦੇ ਵਿੱਚੋਂ ਜੇ ਤਾਂ ਕੁੜੀ ਦੀ ਐਡ ਹੈ ਤਾਂ ਸੌ ਰੁਪਈਆ ਘੱਟ ਹੈ ਅਤੇ ਜੇ ਮੁੰਡੇ ਦੀ ਐਡ ਹੈ ਤਾਂ ਪੂਰੀ ਹੈ। ਸੌ ਰੁਪਈਏ ਨਾਲ ਕੋਈ ਫਰਕ ਨਹੀਂ ਪੈਂਦਾ ਅਤੇ ਬਹੁਤ ਵੱਡਾ ਫਰਕ ਪੈਂਦਾ। ਕਈ ਵਾਰ ਮੁੰਡੇ ਵਾਲੇ ਨਾਰਾਜ਼ਗੀ ਪੇਸ਼ ਕਰਨ ਕਿ ਕੁੜੀ ਦੀ ਐਡ ਲਈ ਫੀਸ ਜਿਹੜੀ ਘੱਟ ਕਿਉਂ ਹੈ। ਇਹ ਇੱਕ ਬੈਲੈਂਸ ਕ੍ਰੀਏਟ ਕਰਨ ਵਾਲੀ ਫੀਸ ਮੈਂ ਘਟਾਈ ਹੈ ਸੌ ਰੁਪਈਆ, ਕਿਉਂਕਿ ਪਹਿਲਾਂ ਜੇ ਪੰਜਾਹ ਵੀਡੀਓ ਆਉਂਦੀਆਂ ਸੀ ਉਹਦੇ ਵਿੱਚੋਂ ਪੈਂਤੀ ਮੁੰਡਿਆਂ ਦੀਆਂ ਹੁੰਦੀਆਂ ਸੀ, ਪੰਦਰਾਂ ਦੀਆਂ ਕੁੜੀਆਂ ਦੀਆਂ ਹੁੰਦੀਆਂ ਸੀ। ਮੈਂ ਇੱਕ ਦੋ ਵਾਰ ਜਦੋਂ ਪਿਛਲੇ ਆਪਣੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਪੂਰੇ ਹੋਏ ਨੇ, ਮੈਂ ਉਦੋਂ ਦੇਖਿਆ ਫੀਸ ਘਟਾਉਣ ਨਾਲ ਕੁੜੀਆਂ ਦੀਆਂ ਐਡਾਂ ਵੱਧ ਚੁੱਕੀਆਂ ਨੇ ਕੁਛ ਅੱਗੇ ਨਾਲੋਂ। ਜਿਹੜਾ ਬੈਲੈਂਸ ਕ੍ਰੀਏਟ ਹੋਇਆ, ਜ਼ਿਆਦਾ ਨਹੀਂ ਹੋਇਆ ਪਰ ਕੁਛ ਨਾ ਕੁਛ ਫਰਕ ਪਿਆ। ਇਸ ਕਰਕੇ ਜਿਨ੍ਹਾਂ ਨੇ ਵੀ ਐਡ ਪਵਾਉਣੀ ਹੈ, ਹੇਠਾਂ ਪੀਲੀ ਪੱਟੀ ਵਾਲੇ ਨੰਬਰ 'ਤੇ WhatsApp 'ਤੇ ਹੈਲੋ ਜਿਹੜਾ ਕਰਕੇ ਭੇਜ ਸਕਦੇ ਹੋ। ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਇੱਕ ਮਿੰਟ ਜੀ। ਨਾਮ ਸਿੰਘ, ਪਤਾ ਬਰਨਾਲਾ ਤੋਂ ਬਿਲੋਂਗ ਕਰਦੇ ਆ ਅਤੇ ਪੜ੍ਹਾਈ ਬੀ ਬੀ ਏ ਇੰਡੀਆ ਤੋਂ ਅਤੇ ਆਈ ਬੀ ਏ ਅਤੇ ਜਿਹੜੀ and general arts science Canada ਤੋਂ ਕੀਤੀ ਹੋਈ ਹੈਗੀ। ਭੈਣ ਮੈਰਿਡ ਆ ਯੂ ਐਸ ਏ, ਭਰਾ ਅਨਮੈਰਿਡ ਕੈਨੇਡਾ, ਕਾਸਟ ਜੱਟ ਸਿੱਖ, ਗੋਤ ਸਰਾਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਡੇਟ ਆਫ ਬਰਥ ਗਿਆਰਾਂ ਛੇ ਅਠਾਸੀ ਦਾ, ਕੰਮ ਕੈਨੇਡਾ ਸਿਟੀਜ਼ਨ ਆ ਜੀ ਮੁੰਡਾ ਅਤੇ ਅਠਾਰਾਂ ਕਿੱਲੇ ਜ਼ਮੀਨ ਆ, ਤਿੰਨ ਪਲਾਂਟ ਨੇ, ਜੋਬ ਐਮਾਜੋਨ ਅਤੇ ਐਮਾਜੋਨ ਦੇ ਵਿੱਚ ਹੈ ਅਤੇ ਡਿਵੋਰਸਡ ਆ ਜੀ ਮੁੰਡਾ, ਪੈਂ ਮਾਂ ਬਾਪ ਦੋਨੋਂ ਗੌਰਮੈਂਟ ਹੈੱਡ ਟੀਚਰ ਰਿਟਾਇਰਡ ਨੇ। ਕੁੜੀ ਪੰਜ ਫੁੱਟ ਚਾਰ ਇੰਚ ਤੋਂ ਪਲੱਸ ਹੋਵੇ ਜਾਂ ਪਲੱਸ ਟੂ ਕੀਤੀ ਹੋਵੇ ਜਾਂ ਗ੍ਰੈਜੂਏਟਡ ਹੋਵੇ। ਅਤੇ ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਏ ਗਰਲ, ਪਤਾ ਜਲੰਧਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ M A with pol political science ਦੀ ਕੀਤੀ ਹੋਈ ਆ। ਭੈਣਾਂ ਦੋ ਮੈਰਿਡ ਨੇ, ਭਰਾ ਇੱਕ ਅਨਮੈਰਿਡ। ਕਾਸਟ ਜਿਹੜੀ ਖੱਤਰੀ ਸੇ ਖੱਤਰੀ ਹੈ, ਗੋਤ ਬਾਲੀ ਹੈ, ਕੱਦ ਪੰਜ ਫੁੱਟ ਚਾਰ ਇੰਚ, ਪੰਦਰਾਂ ਬਾਰਾਂ ਅਠਾਸੀ ਦਾ ਡੇਟ ਆਫ ਬਰਥ ਆ। ਰਾਧਾ ਸੁਆਮੀ ਫੈਮਿਲੀ ਹੈ। ਮੁੰਡਾ ਵੈਲ ਸੈਟਲਡ ਹੋਵੇ, ਬਿਜ਼ਨਸਮੈਨ ਹੋਵੇ ਜਾਂ ਐਮਪਲੋਇਡ ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਜਿਹੜੀ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਗੁਰਦਾਸਪੁਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, ਕੰਪਿਊਟਰ ਸਾਇੰਸ ਡਿਗਰੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਆ, ਭਰਾ ਕੋਈ ਨਹੀਂ। ਕਾਸਟ ਜੱਟ ਸਿੱਖ, ਗੋਤ ਸਿੱਧੂ ਹੈ, ਪੰਜ ਫੁੱਟ ਛੇ ਇੰਚ ਕੱਦ ਹੈ ਜੀ, ਨੌ ਗਿਆਰਾਂ ਛਿਆਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਸਰੀ ਪੀ ਆਰ ਆ ਮੁੰਡਾ, ਸੈਲਫ ਇੰਪਲੋਇਡ ਹੈ, ਅੱਠ ਕਿੱਲੇ ਜ਼ਮੀਨ ਹੈ ਅਤੇ ਆਪਣਾ ਉੱਥੇ ਘਰ ਆ ਕੈਨੇਡਾ ਸਰੀ ਦੇ ਵਿੱਚ। ਪੜ੍ਹੀ ਲਿਖੀ ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਆਪਾਂ ਕਾਹਲੀ ਕਾਹਲੀ ਰਿਸ਼ਤੇ ਤਾਂ ਬੋਲਦੇ ਹਾਂ ਕਿ ਤੁਹਾਡਾ ਟਾਈਮ ਨਾ ਖਰਾਬ ਹੋਵੇ। ਵੀਡੀਓ ਨੂੰ ਲਾਸਟ ਤੱਕ ਦੇਖੋ, ਹੋ ਸਕਦਾ ਲਾਸਟ ਵਾਲਾ ਰਿਸ਼ਤਾ ਤੁਹਾਡੇ ਕੰਮ ਦਾ ਹੋਵੇ। ਅਗਲਾ ਰਿਸ਼ਤਾ ਕੁੜੀ ਦਾ ਜੀ। ਨਾਮ ਕੌਰ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ, ਪੜ੍ਹਾਈ ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ। ਭੈਣ ਨੋ, ਭਰਾ ਇੱਕ ਮੈਰਿਡ ਆ, ਕਾਸਟ ਜੱਟ ਸਿੱਖ, ਗੋਤ ਬਰਾੜ, ਪੰਜ ਛੇ ਕੱਦ ਹੈ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦੀ ਹੈ। ਨਰਸਿੰਗ ਜੋਬ ਇਨ ਕੈਨੇਡਾ ਕਰ ਰਹੀ ਹੈ ਕੁੜੀ। ਮੁੰਡਾ ਕੈਨੇਡਾ ਹੋਵੇ, ਪੰਦਰਾਂ ਤੋਂ ਵੀਹ ਕਿੱਲੇ ਜ਼ਮੀਨ ਹੋਵੇ, ਸੋਹਣਾ ਹੋਵੇ, ਸ਼ਰੀਫ ਅਤੇ ਖਾਨਦਾਨੀ ਹੋਵੇ। ਲਾਲ ਪੱਟੀ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਇਹਨਾਂ ਨਾਲ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮਲੇਰਕੋਟਲਾ। ਮੁੰਡਾ ਵਧੀਆ ਚੰਗਾ ਪੜ੍ਹਿਆ ਲਿਖਿਆ ਹੈ, ਐਜੂਕੇਟਡ ਹੈ। ਦਸਵੀਂ ਦੇ ਵਿੱਚੋਂ ਛਿਹੱਤਰ ਪਰਸੈਂਟ ਨੇ, ਮੈਥ ਦੇ ਵਿੱਚੋਂ ਨੜਿਨਵੇਂ, ਪਲੱਸ ਟੂ ਦੇ ਵਿੱਚੋਂ ਜਿਹੜੇ ਸਤੱਤਰ ਪਰਸੈਂਟ ਨੇ ਅਤੇ ਮੈਥ ਦੇ ਵਿੱਚੋਂ ਏਟੀ ਨਾਈਨ ਪਰਸੈਂਟ ਹੈ। ਬੀ ਟੈਕ ਮਕੈਨੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ ਜੀ, eight point zero one C G P A ਅਤੇ ਅੱਸੀ ਪਰਸੈਂਟ ਟੋਟਲ ਜਿਹੜੇ ਮਾਰਕਸ ਨੇ ਇਹਨਾਂ ਦੇ। ਜੁਆਇੰਟ ਫੈਮਿਲੀ ਹੈ ਜੀ। ਕਾਸਟ ਜੱਟ ਸਿੱਖ, ਗੋਤ ਢੀਂਡਸਾ, ਕੱਦ ਪੰਜ ਫੁੱਟ ਅੱਠ ਇੰਚ, ਅੱਠ ਬਾਰਾਂ ਤਰਾਨਵੇਂ ਦਾ ਜਿਹੜਾ ਡੇਟ ਆਫ ਬਰਥ ਹੈ ਇਹਨਾਂ ਦਾ। ਅਤੇ ਮੁੰਡਾ ਜਿਹੜਾ ਪ੍ਰੋਡਕਸ਼ਨ ਇੰਜੀਨੀਅਰਿੰਗ ਹੈ ਇਨ ਇੰਡੀਆ ਦੇ ਵਿੱਚ ਫੋਰ ਗੌਰਮੈਂਟ ਸੈਕਟਰ ਐਗਜ਼ਾਮੀਨੇਸ਼ਨ ਦੇ ਵਿੱਚ, ਅਤੇ ਕਰੰਟਲੀ ਜਿਹੜੀ ਇਹਨਾਂ ਦੀ ਲਰਨਿੰਗ ਕਰ ਰਹੇ ਨੇ ਸੀ ਐਨ ਸੀ ਪ੍ਰੋਗਰਾਮਿੰਗ ਅਤੇ ਡਿਜ਼ਾਇਨਿੰਗ ਦੀ। ਅਤੇ ਕੁੜੀ ਨੇ ਆਈਲੈਟਸ ਜਾਂ ਪੀ ਟੀ ਕਰੀ ਹੋਵੇ ਅਤੇ ਕੁੜੀ ਐਨ ਆਰ ਆਈ ਹੋਵੇ, ਮਤਲਬ ਜਾਂ ਕੁੜੀ ਨੇ ਆਈਲੈਟਸ ਅਤੇ ਪੀ ਟੀ ਕਰੀ ਹੋਵੇ ਜਾਂ ਐਨ ਆਰ ਆਈ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਆ। ਮੁੰਡਾ ਵਧੀਆ ਪੜ੍ਹਿਆ ਲਿਖਿਆ ਅਤੇ ਇਹਨਾਂ ਨਾਲ ਤੁਸੀਂ ਗੱਲਬਾਤ ਜਿਹੜੀ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੀ ਏ ਕੀਤੀ ਹੋਈ ਹੈ। ਭੈਣ ਅਤੇ ਭਰਾ ਇੱਕ ਇੱਕ ਨੇ। ਕਾਸਟ ਐਸ ਸੀ ਹੈ, ਕੱਦ ਪੰਜ ਫੁੱਟ ਤਿੰਨ ਇੰਚ, ਪੰਜ ਅੱਠ ਦੋ ਹਜ਼ਾਰ ਸੰਨ ਦਾ ਜਿਹੜਾ ਇਹਨਾਂ ਦਾ ਡੇਟ ਆਫ ਬਰਥ ਆ ਕੁੜੀ ਦਾ। ਅਤੇ ਪੀ ਟੀ ਦੇ ਵਿੱਚੋਂ ਸੱਠ ਸਿਕਿਉਰ ਸਿਕਸਟੀ ਸਿਕਸ ਛਿਆਹਠ ਸਕੋਰ ਨੇ ਅਤੇ ਕੈਨੇਡਾ ਜਾਣ ਲਈ ਖਰਚਾ ਕਰਨ ਵਾਲਾ ਮੁੰਡਾ ਜਿਹੜਾ ਪਰਿਵਾਰ ਚਾਹੀਦਾ। ਕੋਰਟ ਮੈਰਿਜ ਕਰਨੀ ਹੈ, ਵੀਜ਼ਾ ਇਕੱਠਿਆਂ ਦਾ ਆਵੇਗਾ ਅਤੇ ਬਾਕੀ ਵਾਰਤਾਲਾਪ ਤੁਸੀਂ ਪਰਿਵਾਰ ਨਾਲ ਗੱਲ ਕਰ ਸਕਦੇ ਹੋ। ਅਤੇ ਐਮ ਬੀ ਮਾਫ, ਮਤਲਬ ਕਿ marriage bureau ਵਾਲੇ ਭਾਈ ਇਹਨਾਂ ਨੂੰ ਫੋਨ ਨਾ ਲਾਇਓ। ਅਤੇ ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ। ਅਤੇ ਜਿਨ੍ਹਾਂ ਨੇ ਸਾਡੇ ਚੈਨਲ ਤੋਂ ਰਿਸ਼ਤਾ ਕਿਸੇ ਨੂੰ ਕਰਵਾਉਣਾ ਵੀ ਹੁੰਦਾ, ਕਰਵਾ ਦਿਆ ਕਰੋ, ਕਿਸੇ ਦਾ ਘਰ ਵਸਣਾ ਚਾਹੀਦਾ, ਜ਼ਰੂਰੀ ਹੈ ਇਹ ਚੀਜ਼। ਅਤੇ ਨਾਮ ਸਿੰਘ, ਪਤਾ ਫਿਰੋਜ਼ਪੁਰ ਸਿਟੀ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਡਿਪਲੋਮਾ ਇਨ ਕੈਨੇਡਾ ਕਾਲਜ ਤੋਂ ਕੀਤਾ ਹੋਇਆ ਅਤੇ ਕੈਨੇਡੀਅਨ ਕਾਲਜ ਤੋਂ। ਅਤੇ ਭੈਣ ਆ ਜਿਹੜੀ, ਦੋ ਭੈਣਾਂ ਨੇ, ਇੱਕ ਮੈਰਿਡ ਕੈਨੇਡਾ ਪੀ ਆਰ ਹੈ, ਇੱਕ ਅਨਮੈਰਿਡ ਕੈਨੇਡਾ ਸਟੱਡੀ 'ਤੇ ਬੇਸ 'ਤੇ ਹੈ। ਅਤੇ ਭੈ ਭਰਾ ਜਿਹੜਾ ਇਹਨਾਂ ਦਾ ਕੋਈ ਨਹੀਂ ਹੈਗਾ। ਰਾ ਕਾਸਟ ਰਮਦਾਸੀਆ ਸਿੱਖ ਜੁਲਾਹਾ ਅਤੇ ਜਿਹੜਾ ਗੋਤ ਹੈ ਬਸਰਾਨ, ਕੱਦ ਪੰਜ ਫੁੱਟ ਦਸ ਇੰਚ, ਕਾ ਇੱਕ ਬਾਰਾਂ ਚੁਰਾਨਵੇਂ ਦਾ ਡੇਟ ਆਫ ਬਰਥ ਹੈ, ਕੈਨੇਡਾ ਪੀ ਆਰ ਆ ਮੁੰਡਾ, ਲਾਇਸੈਂਸਡ ਜਿਹੜਾ ਟਰੱਕ ਆਪਰੇਟਰ ਨੇ ਐਂਡ ਕੈਬ ਦੇ ਓਨਰ ਨੇਗੇ, ਆਪਣੀ ਕੈਬ ਹੈ ਇਹਨਾਂ ਦੀ। ਕੁੜੀ ਸਿਰਫ ਰਮਦਾਸੀਆ ਸਿੱਖ ਜੁਲਾਹਾ ਹੋਵੇ, ਐਜੂਕੇਟਡ ਹੋਵੇ ਅਤੇ ਪੰਜ ਫੁੱਟ ਪੰਜ ਇੰਚ ਕੱਦ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਬੀ ਕੇ ਕੌਸ਼ਲ, ਪਤਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਆ, ਪੜ੍ਹਾਈ P G diploma in computer application ਦਾ ਕੀਤਾ ਹੋਇਆ। ਭੈਣ ਇੱਕ ਮੈਰਿਡ ਸਵੀਡਨ ਦੇ ਵਿੱਚ ਅਤੇ ਭਰਾ ਇੱਕ ਮੈਰਿਡ ਇਟਲੀ ਦੇ ਵਿੱਚ। ਕਾਸਟ ਹਿੰਦੂ ਬ੍ਰਾਹਮਣ ਹੈ ਜੀ। ਗੋਤ ਕੌਸ਼ਲ ਹੈ, ਪੰਜ ਗਿਆਰਾਂ ਕੱਦ ਹੈ, ਤਿੰਨ ਬਾਰਾਂ ਪਚਾਸੀ ਦਾ ਡੇਟ ਆਫ ਬਰਥ ਹੈ ਜੀ। ਅੱਠ ਕਿੱਲੇ ਜ਼ਮੀਨ ਆ, ਦੋ ਹਾਊਸ ਨੇ ਇਨ village, work as admin senior officer ਨੇ ਐਟ ਸੋਨੇ ਸੋਨਾਲੀਕਾ ਟਰੈਕਟਰ ਪ੍ਰਾਈਵੇਟ ਲਿਮਟਿਡ ਦੇ ਵਿੱਚ। ਅਤੇ ਕੁੜੀ ਹਿੰਦੂ ਸਿੱਖ, ਹਿੰਦੂ ਸਿੱਖ, ਖੱਤਰੀ, ਸੈਣੀ, ਕਿਸੇ ਵੀ ਕਾਸਟ ਦੀ ਹੋਵੇ ਅਤੇ ਐਨ ਆਰ ਆਈ ਹੋਵੇ ਭਾਵੇਂ non non N R I ਹੋਵੇ, ਪੰਜਾਬੀ ਹੋਵੇ, ਪੰਜ ਫੁੱਟ ਪੰਜ ਇੰਚ ਤੋਂ ਜਿਹੜਾ ਪਲੱਸ ਉਹਦਾ ਕੱਦ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਖੰਨਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ B tech in mechanical engineering ਦੀ ਕੀਤੀ ਹੋਈ ਹੈ। ਭੈਣ ਇੱਕ ਨਿਊਜ਼ੀਲੈਂਡ ਸੈਟਲਡ ਆ, ਭਰਾ ਕੋਈ ਨਹੀਂ। ਕਾਸਟ ਰਵਿਦਾਸੀਆ ਸਿੱਖ, ਕਾਸਟ ਕੱਦ ਪੰਜ ਫੁੱਟ ਅੱਠ ਇੰਚ, ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ, ਕੰਮ ਨਿਊਜ਼ੀਲੈਂਡ ਪੀ ਆਰ ਹੈ ਜੀ। ਫਾਦਰ ਸਾਹਿਬ ਆਰਮੀ ਦੇ ਵਿੱਚੋਂ ਰਿਟਾਇਰਡ ਨੇ। ਕੁੜੀ ਦੀ B S B S C, M S C ਜਾਂ ਬੀ ਟੈਕ ਕਰੀ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ, ਪਤਾ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਗ੍ਰੈਜੂਏਟ ਗ੍ਰੈਜੂਏਸ਼ਨ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕਾਸਟ ਜੱਟ ਸਿੱਖ, ਗੋਤ ਗੁਰਾਇਆ, ਕੱਦ ਪੰਜ ਫੁੱਟ ਗਿਆਰਾਂ ਇੰਚ, ਇੱਕ ਨੌ ਦੋ ਹਜ਼ਾਰ ਸਨ ਦਾ ਜਿਹੜਾ ਡੇਟ ਆਫ ਬਰਥ ਹੈ। ਮੁੰਡਾ ਕੈਨੇਡਾ ਯੂ ਐਸ ਏ ਤੋਂ ਜਿਹੜਾ ਟਰੱਕਿੰਗ ਪੀ ਐਨ ਪੀ ਆਈ ਆਈ ਹੋਈ ਹੈ ਮੁੰਡੇ ਦੀ ਅਤੇ ਚਾਰ ਕਿੱਲੇ ਜ਼ਮੀਨ ਆ ਮੇਨ ਹਾਈਵੇ ਦੇ ਉੱਪਰ, ਜੱਟ ਸਿੱਖ ਫੈਮਿਲੀ ਤੋਂ ਹੋਵੇ ਕੁੜੀ ਅਤੇ ਪੰਜ ਫੁੱਟ ਪੰਜ ਇੰਚ ਜਿਹੜਾ ਕੱਦ ਹੋਵੇ। ਲਾਲ ਪੱਟੀ 'ਚ ਮੁੰਡੇ ਦਾ ਪਰਿਵਾਰ ਦਾ ਨੰਬਰ ਹੈਗਾ ਫਤਿਹਗੜ੍ਹ ਸਾਹਿਬ ਤੋਂ ਅਤੇ ਇਹਨਾਂ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਬੀ ਕੁਮਾਰ, ਪਤਾ ਪਟਿਆਲਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਬੀ ਟੈਕ ਮਕੈਨੀਕਲ ਚੰਡੀਗੜ੍ਹ ਤੋਂ ਕੀਤੀ ਹੋਈ ਹੈ। ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਕਾਸਟ ਖੱਤਰੀ, ਕੱਦ ਪੰਜ ਫੁੱਟ ਅੱਠ ਇੰਚ, ਕਾ ਡੇਟ ਆਫ ਬਰਥ ਦਸ ਗਿਆਰਾਂ ਤਰਾਨਵੇਂ ਦਾ, ਕੰਮ ਮੈਨੇਜਰ ਐਟ ਜਿਹੜਾ ਹੈਗਾ ਹੈ ਐਨੀ ਟਾਈਮ ਫਿਟਨੈਸ ਅਤੇ ਪੂਨੇ ਦੇ ਵਿੱਚ ਅਤੇ and work in P S T C L ਦੇ ਵਿੱਚ ਕਰ ਰਹੇ ਨੇ। ਵਧੀਆ ਪੜ੍ਹੀ ਲਿਖੀ, ਕੋਈ ਜਾਤੀ ਬੰਧਨ ਨਹੀਂ। ਕੁੜੀ ਵਧੀਆ ਪੜ੍ਹੀ ਲਿਖੀ ਹੋਵੇ ਅਤੇ ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ ਭਾਈ। ਅਤੇ ਡਾਇਰੈਕਟ ਜਿਹੜੀ ਤੁਸੀਂ ਨਾਲ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ, ਲਾ ਰੈੱਡ ਪੱਟੀ 'ਚ ਪਰਿਵਾਰ ਦਾ ਨੰਬਰ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਦੋ ਸਾਲ ਦਾ diploma in I T K P U Canada ਤੋਂ ਜਿਹੜਾ ਕੀਤਾ ਹੋਇਆ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ। ਕਾਸਟ ਜੱਟ ਸਿੱਖ, ਗੋਤ ਗਿੱਲ, ਛੇ ਫੁੱਟ ਤਿੰਨ ਇੰਚ ਕੱਦ, ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਪੋਸਟ ਗੌਰਮੈਂਟ ਜੋਬ 'ਤੇ ਹੈ। ਵੀਹ ਕਿੱਲੇ ਜ਼ਮੀਨ ਹੈ ਇਨ ਜੀਰਾ ਫਿਰੋਜ਼ਪੁਰ ਰੋਡ 'ਤੇ, house in Firozpur and Langley B C ਇਹਨਾਂ ਦੇ ਹਾਊਸ ਨੇ। ਕੁੜੀ ਕੈਨੇਡਾ ਪੀ ਆਰ ਜਾਂ ਵਰਕ ਪਰਮਿਟ 'ਤੇ ਹੋਵੇ, ਪੰਜ ਫੁੱਟ ਛੇ ਇੰਚ ਤੋਂ ਕੱਦ ਆ ਜਿਹੜਾ ਪਲੱਸ ਹੋਵੇ। ਮਾਲਵਾ ਨੂੰ ਜਿਹੜੀ ਪਹਿਲ ਆ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਆ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ। ਪਤਾ ਤਰਨ ਤਾਰਨ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਬੀ ਏ ਕੀਤੀ ਹੋਈ, ਐਮ ਬੀ ਏ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ। ਕਾਸਟ ਜੱਟ ਸਿੱਖ, ਗੋਤ ਸੰਧੂ, ਅੱਠ ਪੰਜ ਫੁੱਟ ਅੱਠ ਇੰਚ ਕੱਦ ਦਾ, ਸਤਾਰਾਂ ਅੱਠ ਇਕਾਨਵੇਂ ਦਾ ਜਿਹੜਾ ਡੇਟ ਆਫ ਬਰਥ ਆ। ਕੰਮ ਫਰੀ ਹੈ। ਮੁੰਡਾ ਐਨ ਆਰ ਆਈ ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਮੰਗਲੀਕ ਹੈ ਜੀ ਮੁੰਡਾ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਬੀ ਏ ਕੀਤੀ ਹੋਈ ਹੈ। ਭੈਣ ਨੋ, ਭਰਾ ਦੋ ਅਨਮੈਰਿਡ ਨੇ। ਕਾਸਟ ਸੁਨਿਆਰੇ, ਗੋਤ ਮੋਰ, ਪੰਜ ਫੁੱਟ ਗਿਆਰਾਂ ਇੰਚ ਕੱਦ ਹੈ ਜੀ, ਚੌਵੀ ਤਿੰਨ ਚੁਰਾਨਵੇਂ ਦਾ ਡੇਟ ਆਫ ਬਰਥ ਹੈ। ਬੈਂਕ ਮੈਨੇਜਰ ਹੈ ਜੀ ਮੁੰਡਾ, ਪ੍ਰਾਈਵੇਟ ਜੋਬ ਹੈ ਅਤੇ ਕੁੜੀ ਘਰੇਲੂ ਜਾਂ ਘਰੇਲੂ ਹੋਵੇ ਅਤੇ ਬੀ ਏ ਕੀਤੀ ਹੋਵੇ, ਘਰ ਦਾ ਕੰਮ ਜਾਣਦੀ ਹੋਵੇ, ਪੰਜ ਫੁੱਟ ਤਿੰਨ ਇੰਚ ਤੋਂ ਪਲੱਸ ਜਿਹੜਾ ਕੱਦ ਹੋਵੇ, ਮੰਗਲੀਕ ਹੋਵੇ ਕੁੜੀ, ਕਿਉਂਕਿ ਮੁੰਡਾ ਮੰਗਲੀਕ ਹੈ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਤੇ ਇੱਕ ਚੀਜ਼, ਜਿੰਨੇ ਵੀ ਤੁਸੀਂ ਹੁਣ ਤੱਕ ਰਿਸ਼ਤੇ ਦੇਖਦੇ ਇਸ ਚੈਨਲ 'ਤੇ ਆ ਗਏ, ਤਾਂ ਤੁਸੀਂ ਸਾਨੂੰ ਸਾਡੇ ਨਾਲ ਜੁੜੇ ਹੋਏ ਹੋ, ਸਾਨੂੰ ਪਿਆਰ ਕਰਨ ਵਾਲੇ ਹੋ, ਜਿਹੜੇ ਇੱਥੋਂ ਤੱਕ ਸਾਡੀ ਵੀਡੀਓ ਨੂੰ ਦੇਖਦੇ ਆ ਗਏ। ਸਾਡੇ ਚੈਨਲ ਤੋਂ ਜਿਹੜਾ ਵੀ ਰਿਸ਼ਤਾ ਤੁਹਾਨੂੰ ਸਹੀ ਲੱਗਦਾ, ਕਈ ਵਾਰ ਤੁਸੀਂ ਵੀਡੀਓ ਦੇਖ ਰਹੇ ਹੋ, ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਜ਼ਰੂਰਤ ਹੈ ਤਾਂ ਉਹਨਾਂ ਦਾ ਰਿਸ਼ਤਾ ਕਰਵਾਓ। ਆਪਾਂ ਨੂੰ ਦੇਖੋ, ਚਲੋ ਐਡ ਪਾਤੀ ਆਪਾਂ, ਬਟ ਜੇ ਤੁਸੀਂ ਰਿਸ਼ਤਾ ਕਰਵਾਓਗੇ ਆਪਣੇ ਇਸ YouTube 'ਤੇ ਹੋਰ ਅੱਗ ਸਵਾਹ ਬਹੁਤ ਕੁਛ ਹੈ, ਹੈ ਨਾ, ਇੰਸਟਾ ਦੇ ਉੱਤੇ ਅਤੇ ਅੱਜ ਫੇਸਬੁੱਕ 'ਤੇ ਬਹੁਤ ਕੁਛ ਆ, ਤੁਹਾਨੂੰ ਪਤਾ ਹੀ ਹੈ। ਅਤੇ ਜੇ ਕਿਸੇ ਦਾ ਘਰ ਵੱਸਦਾ ਤੁਹਾਡੇ ਰਿਸ਼ਤੇ ਕਰਵਾਉਣ ਨਾਲ, ਇਹ ਬਹੁਤ ਵਧੀਆ ਚੀਜ਼ ਹੈ। ਇਹਨੂੰ ਜੇ ਤੁਹਾਨੂੰ ਜੈਨੂਅਨਲੀ ਕੋਈ ਰਿਸ਼ਤਾ ਸੈੱਟ ਬੈਠਦਾ ਤੁਹਾਡੇ ਕਿਸੇ ਰਿਸ਼ਤੇਦਾਰ ਜਾਂ ਦੋਸਤ ਦੇ ਕੁੜੀ ਦੇ ਨਾਲ ਜਾਂ ਕਿਸੇ ਮੁੰਡੇ ਦੇ ਨਾਲ, ਤਾਂ ਉਹ ਜ਼ਰੂਰ ਕਰਵਾਓ। ਅਤੇ ਇਹ ਚੀਜ਼ ਦਾ ਬਹੁਤ ਵਧੀਆ ਧਿਆਨ ਰੱਖਿਆ ਕਰੋ। ਅਤੇ ਅਗਲਾ ਜਿਹੜਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਜੈਤੋ ਫਰੀਦਕੋਟ ਤੋਂ, ਮੁੰਡਾ ਮੁੰਡਾ ਜਿਹੜਾ ਐਨ ਆਰ ਆਈ ਹੈ, ਪੜ੍ਹਾਈ ਐਮ ਬੀ ਏ ਕੀਤੀ ਹੋਈ ਹੈ ਅਤੇ ਭੈਣ ਮੈਰਿਡ ਹੈ ਇੱਕ ਅਤੇ ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਇਕੱਤੀ ਅੱਠ ਨੱਬੇ ਦਾ ਡੇਟ ਆਫ ਬਰਥ ਹੈ। ਬਾਰਾਂ ਕਿੱਲੇ ਜ਼ਮੀਨ ਹੈ ਸ਼ਹਿਰੀ ਅਤੇ ਸ਼ਹਿਰੀ ਪਲਾਟ ਨੇ ਇਹਨਾਂ ਦੇ ਆਪਦੇ ਅਤੇ ਖੁਦ ਦਾ ਬਿਜ਼ਨਸ ਆ ਹਾਂਗਕਾਂਗ ਕੈਨੇਡਾ ਦੇ ਵਿੱਚ ਅਤੇ ਮੁੰਡਾ ਨਸ਼ਾ ਰਹਿਤ ਹੈ। ਪੜ੍ਹੀ ਲਿਖੀ ਸੁੰਦਰ ਅਨਮੈਰਿਡ ਕੁੜੀ ਦਾ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਮੈਡੀਕਲ ਲਾਈਨ ਨੂੰ ਪਹਿਲ ਹੈ ਅਤੇ ਕੁੜੀ ਸਿਰਫ ਜੱਟ ਸਿੱਖ ਹੋਵੇ, ਮੁੰਡਾ ਡਿਵੋਰਸਡ ਹੈ ਜੀ। ਅਤੇ ਇਹਨਾਂ ਦੇ ਬਾਹਰਲੇ ਦੋ ਨੰਬਰ ਨੇ ਪਲੱਸ ਅੱਠ ਵਾਲੇ, ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ ਜਾਂ WhatsApp ਦੇ ਉੱਪਰ ਨੰਬਰ ਜਿਹੜੇ ਸੇਵ ਕਰਕੇ ਇਹਨਾਂ ਨਾਲ WhatsApp 'ਤੇ ਵਾਰਤਾਲਾਪ ਕਰ ਸਕਦੇ ਹੋ ਜਾਂ ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਡਿਪਲੋਮਾ I T I ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਆਸਟ੍ਰੇਲੀਆ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਆ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਨੱਤੀ ਅੱਠ ਇਕਾਨਵੇਂ ਦਾ ਡੇਟ ਆਫ ਬਰਥ ਹੈ। ਮੁੰਡਾ ਜਿਹੜਾ ਪੁਰਤਗਾਲ ਪੀ ਆਰ ਹੈ, ਬਿਲਡਿੰਗ ਲਾਈਨ ਦਾ ਇਹਨਾਂ ਦਾ ਕੰਮ ਹੈ, ਸਾਢੇ ਤਿੰਨ ਕਿੱਲੇ ਜ਼ਮੀਨ ਹੈ। ਇਹ ਵੀ ਰਿਸ਼ਤਾ ਬਹੁਤ ਵਧੀਆ, ਕੁੜੀ ਐਜੂਕੇਟਡ ਹੋਵੇ ਅਤੇ ਸਮਾਰਟ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਆਪਣੇ ਰਿਸ਼ਤੇ ਬਾਰੇ। ਅਤੇ ਵੀਡੀਓ ਛੱਡ ਕੇ ਨਾ ਜਾਓ। ਜਿਹੜੇ ਭੈਣ ਭਰਾ ਸਾਡੀ ਵੀਡੀਓ ਨੂੰ ਲਾਸਟ ਤੱਕ ਦੇਖਦੇ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੇਖਿਓ, ਆਪਣਾ ਭੇਜੋ ਕਿ ਅਸੀਂ ਤੁਹਾਡੀ ਵੀਡੀਓ ਲਾਸਟ ਤੱਕ ਦੇਖਦੇ ਹਾਂ, ਕਿਉਂਕਿ ਮੈਨੂੰ ਵੀ ਪਤਾ ਲੱਗੇ ਲਾਸਟ ਤੱਕ ਸਾਡੀ ਵੀਡੀਓ ਕੌਣ ਦੇਖਦਾ। ਅਤੇ ਜਿਹੜੇ ਭੈਣ ਭਰਾਵਾਂ ਨੂੰ ਦੋ ਤਿੰਨ ਗੱਲਾਂ ਜਿਹੜੀਆਂ ਅਨਾਉਂਸ ਕਰਨੀਆਂ ਸੀ ਵੀ ਜਿਹੜੇ ਵੀ ਐਡ ਪਵਾਉਂਦੇ ਨੇ, ਜੋ ਅਸੀਂ ਬਾਇਓਡਾਟਾ ਪੁੱਛਦੇ ਹਾਂ ਉਹ ਸਾਰਾ ਭੇਜਣਾ ਜ਼ਰੂਰੀ ਹੈ ਜੀ। ਅਤੇ ਕੁੜੀਆਂ ਦੀ ਫੀਸ ਲਈ ਜੋ ਅਸੀਂ ਤੁਹਾਨੂੰ ਫੀਸ ਭੇਜਾਂਗੇ, ਦੱਸਾਂਗੇ ਵੀ ਕਿੰਨੀ ਭੇਜਣੀ ਹੈ, ਉਹਦੇ ਵਿੱਚੋਂ ਸੌ ਰੁਪਈਆ ਜਿਹੜਾ ਲੈਸ ਕਰਕੇ ਤੁਸੀਂ ਕੁੜੀਆਂ ਦੀ ਐਡ ਪਵਾ ਸਕਦੇ ਹੋ। ਔਰ ਦੂਸਰੀ ਗੱਲ, ਵੀਡੀਓ ਨੂੰ ਜਿਹੜਾ ਹੈ ਆਪਣੇ ਤੁਹਾਡਾ ਕੋਈ ਯਾਰ ਦੋਸਤ, ਤੁਹਾਡਾ ਕੋਈ ਰਿਸ਼ਤੇਦਾਰ, ਅੱਜ ਕੱਲ੍ਹ ਵਿਚੋਲਿਆਂ ਦਾ ਤਾਂ ਕੰਮ ਨਿਬੜ ਗਿਆ, ਬਹੁਤ ਰੇਅਰਲੀ ਹੈ ਕਿ ਵਿਚੋਲਾ ਕੋਈ ਤੁਹਾਡੇ ਰਿਸ਼ਤੇਦਾਰੀ 'ਚੋਂ ਤੁਹਾਡੇ ਮੁੰਡੇ ਕੁੜੀ ਲਈ ਜਿਹੜੀ ਹੈ ਗੱਲ ਚਲਾਵੇ। ਤਾਂ ਕਰਕੇ ਜਿਹੜਾ ਵੀ ਰਿਸ਼ਤਾ ਤੁਹਾਨੂੰ ਸਹੀ ਲੱਗਦਾ ਹੈ, ਤੁਸੀਂ ਵਿਚੋਲੇ ਜ਼ਰੂਰ ਬਣੋ। ਆਪਾਂ ਇਹ ਚੀਜ਼ ਨੂੰ ਖਤਮ ਨਹੀਂ ਕਰਨ ਦੇਣਾ। ਆਪਣੇ ਰਿਸ਼ਤੇਦਾਰੀ ਦੇ ਵਿੱਚ ਜਾਂ ਆਪਣੇ ਯਾਰ ਦੋਸਤ ਦੇ ਜੇ ਆਪਾਂ ਨਹੀਂ ਕੰਮ ਆਵਾਂਗੇ ਤਾਂ ਹੋਰ ਕੌਣ ਆਏਗਾ, ਹੈ ਨਾ? ਇਹ ਚੀਜ਼ ਆ, ਭਾਵੇਂ ਮੈਂ YouTube 'ਤੇ ਐਡ ਪਾ ਰਿਹਾ, ਪਰ ਫਿਰ ਵੀ ਇਹ ਚੀਜ਼ ਨੂੰ ਆਪਣੇ ਸਾਕ ਸੰਬੰਧੀ ਵਾਲਾ ਜ਼ਿਆਦਾ ਨਿਭਾ ਸਕਦਾ ਹੁੰਦਾ। ਜਿਹੜਾ ਵੀ ਤੁਹਾਨੂੰ ਰਿਸ਼ਤਾ ਸਹੀ ਲੱਗਦਾ ਸਾਨੂੰ ਬਣ ਕੇ ਸੰਨ 'ਚ ਪੈ ਕੇ ਰਿਸ਼ਤਾ ਕਰਵਾਓ, ਕਿਸੇ ਦਾ ਘਰ ਵੱਜੇ, ਇਸ ਤੋਂ ਵੱਡੀ ਖੁਸ਼ੀ ਹੋਰ ਕੋਈ ਹੋ ਹੀ ਨਹੀਂ ਸਕਦੀ, ਹੈ ਨਾ? ਅਤੇ ਬਾਕੀ ਜਿਨ੍ਹਾਂ ਨੇ ਐਡ ਪਵਾਉਣੀ ਹੈ, ਉਹ ਪੁਰਾਣਿਆਂ ਨੂੰ ਤਾਂ ਪਤਾ ਹੀ ਹੈ, ਜਿਹੜੇ ਨਵੇਂ ਜੁੜੇ ਹੋਏ ਨੇ ਉਹਨਾਂ ਨੂੰ ਵੀ ਦੱਸ ਦਈਏ ਕਿ ਹੇਠਾਂ ਜੋ ਪਚਾਨਵੇਂ ਜ਼ੀਰੋ ਸਤਾਰਾਂ ਪੱਚੀ ਚਾਰ ਸੌ ਪੰਜ ਜਾਂ ਪੂਰੀ ਜਿਹੜੀ ਤੁਸੀਂ ਵੀਡੀਓ ਦੇਖੀ ਹੈ, ਇਹਦੇ ਵਿੱਚ ਹੇਠਾਂ ਲਾ ਪੀਲੀ ਪੱਟੀ ਦੇ ਵਿੱਚ ਵੀ ਇਹੀ ਨੰਬਰ ਸੀ, ਅਤੇ ਇਹਦੇ 'ਤੇ ਤੁਸੀਂ WhatsApp 'ਤੇ ਸਾਨੂੰ ਹੈਲੋ ਲਿਖ ਕੇ ਭੇਜਣਾ। ਐਡ ਦਾ ਪੂਰਾ ਪ੍ਰੋਸੈਸ ਪੰਜਾਬੀ ਦੇ ਵਿੱਚ ਲਿਖ ਕੇ ਪਾ ਦਿੱਤਾ ਜਾਏਗਾ, ਉਹਦੇ ਵਿੱਚ ਸਭ ਕੁਛ ਲਿਖਿਆ ਹੋਏਗਾ, ਬਾਇਓਡਾਟਾ ਕੀ ਹੈ, ਫੀਸ ਕਿੰਨੀ ਹੈ, ਕੀ ਸ਼ਡਿਊਲ ਹੈ, ਕਿਸ ਤਰ੍ਹਾਂ ਢਾਂਚਾ ਸਾਡਾ, ਸਭ ਕੁਛ ਏ ਟੂ ਜ਼ੈਡ। ਅਤੇ ਉਹ ਹੁਣ ਵੀਡੀਓ ਪੂਰੀ ਹੋ ਚੁੱਕੀ ਹੈ। ਜਿਨ੍ਹਾਂ ਨੇ ਐਡ ਪਵਾਉਣੀ ਆ, WhatsApp ਦੇ ਉੱਪਰ ਹੈਲੋ ਲਿਖ ਕੇ ਭੇਜੋ। ਧੰਨਵਾਦ, thank you. Subscribe ਕਰੋ ਚੈਨਲ ਅਤੇ ਸ਼ੇਅਰ ਕਰੋ ਵੀਡੀਓ। ਧੰਨਵਾਦ ਜੀ।